ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਦਰਸ਼ਕੋ, ਅਸੀਂ ਹਰ ਇੱਕ ਪਿੰਡ ਵਿੱਚ ਜਾਂਦੇ ਹਾਂ ਇੰਟਰਵਿਊ ਲੈਣ। ਅੱਜ ਅਸੀਂ ਭਾਜੀ ਉਹਨਾਂ ਦੇ ਪਿੰਡ ਵੀ ਆਏ ਹਾਂ। ਭਾਜੀ, ਆਪਣੇ ਪਿੰਡ ਦਾ ਨਾਮ ਕੀ ਹੈ?
ਪਿੰਡ ਪਰਸੋਤਾ ਜੀ।
ਪਸੋਤਾ, ਪਸੋਤਾ ਪਿੰਡ, ਸੋਰੀ, ਮੈਨੂੰ ਇਹ ਇੱਧਰਲੇ ਪਿੰਡਾਂ ਦਾ ਨਾਂ ਘੱਟ ਪਤਾ। ਪਸੋਤਾ ਪਿੰਡ ਵਿੱਚ ਅਸੀਂ ਆਏ ਹਾਂ ਇੰਟਰਵਿਊ ਲੈਣ ਤੇ ਇਹ ਭਾਜੀ ਇੱਥੋਂ ਦੇ ਸਰਪੰਚ ਬਣੇ ਨੇ ਤੇ ਦੂਸਰੀ ਵਾਰ ਲਗਾਤਾਰ ਸਰਪੰਚ ਬਣੇ ਨੇ। ਤੁਸੀਂ ਆਪ ਸਮਝ ਸਕਦੇ ਹੋ ਕਿੰਨੇ ਇਮਾਨਦਾਰ ਤੇ ਨੇਕ ਦਿਲ ਇਨਸਾਨ ਹੋਣਗੇ ਜਿਨ੍ਹਾਂ ਨੂੰ ਪਿੰਡ ਵਾਸੀਆਂ ਨੇ ਦੂਜੀ ਵਾਰ ਮੌਕਾ ਦਿੱਤਾ ਆ। ਤੇ ਇਸ ਲਈ ਆਪਾਂ ਹੁਣ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਪਿੰਡ ਵਿੱਚ ਇਹਨਾਂ ਨੇ ਵਿਕਾਸ ਕਰਾਇਆ ਹੋਊਗਾ ਅੱਬਲੇ ਬਹੁਤ, ਤੇ ਹੋਰ ਕਿਹੜਾ ਵਿਕਾਸ ਹੈ, ਕੀ ਕੀ ਕਰਾਉਣਗੇ ਪਿੰਡ ਵਿੱਚ। ਪਹਿਲਾਂ ਤਾਂ ਇਹਨਾਂ ਨੂੰ ਜਿੱਤ ਦੀ ਮੁਬਾਰਕਬਾਦ ਦਿੰਦੇ ਹਾਂ ਕਿ ਲਗਾਤਾਰ ਦੂਜੀ ਵਾਰ ਇਹ ਜਿੱਤੇ ਨੇ, ਪਿੰਡ ਦੇ ਵਾਸੀਆਂ ਨੇ ਇਹਨਾਂ ਨੂੰ ਇੰਨਾ ਮਾਣ ਬਖਸ਼ਿਆ ਹੈ। ਭਾਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਪਿੰਡ ਵਾਸੀਆਂ ਨੇ ਤੁਹਾਨੂੰ ਫਿਰ ਤੋਂ ਇਹ ਦੁਬਾਰਾ ਤੋਂ ਐਡਾ ਵੱਡਾ ਮਾਣ ਬਖਸ਼ਿਆ ਜੀ।
ਹਾਂਜੀ, ਬਹੁਤ ਬਹੁਤ ਵਧਾਈਆਂ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਬਾਕੀ ਸਾਰਿਆਂ ਨੂੰ, ਪਿੰਡ ਵਾਲਿਆਂ ਦਾ ਵੀ ਮੈਂ ਧੰਨਵਾਦ ਬਹੁਤ ਬਹੁਤ ਕਰਨਾ ਚਾਹੁੰਦਾ, ਜਿਹੜੇ ਸਾਡੇ ਪਿੰਡ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਦੂਜੀ ਵਾਰ ਵੋਟਾਂ ਪਾ ਕੇ ਸਰਪੰਚ ਬਣਾਇਆ ਜੀ।
ਤੇ ਸਰਪੰਚ ਸਾਹਿਬ, ਪਹਿਲਾਂ ਤੁਸੀਂ ਵਿਕਾਸ ਤਾਂ ਬਹੁਤ ਕੀਤਾ ਹੋਊਗਾ, ਇਹ ਤਾਂ ਕੋਈ ਸ਼ੱਕ ਨਹੀਂ, ਇਹ 'ਚ ਕੋਈ ਨੋ ਡਾਊਟ ਹੈ ਨਾ, ਕਿਉਂਕਿ ਤਾਂ ਹੀ ਤੁਹਾਨੂੰ ਦੂਜੀ ਵਾਰ ਪਿੰਡ ਵਾਸੀਆਂ ਨੇ ਚੁਣਿਆ, ਕਿਉਂਕਿ ਤੁਸੀਂ ਕੋਈ ਘਾਟ ਛੱਡੀ ਨਹੀਂ ਹੋਊਗੀ। ਫਿਰ ਵੀ ਜਿਹੜਾ ਪਿੰਡ ਹੁੰਦੇ ਨਾ ਸਾਡੇ, ਇਹਨਾਂ 'ਚ ਕੰਮ ਚੱਲਦੇ ਰਹਿੰਦੇ ਆ, ਇਹ ਮੁੱਕਦੇ ਨਹੀਂ ਕਦੇ ਵੀ, ਨਹੀਂ ਮੁੱਕਦੇ।
ਹਾਂਜੀ।
ਹੁਣ ਤੁਸੀਂ ਕੋਈ ਆਪਣਾ ਇੱਦਾਂ ਦਾ ਕੋਈ ਕੰਮ ਹੋਊਗਾ ਜਿਹੜਾ ਤੁਸੀਂ ਸਾਡਾ ਸੁਪਨਾ ਹੋਊਗਾ ਇੱਕ ਕਰਾਉਣ ਦਾ ਕਿ ਮੈਂ ਇਹ ਪਿੰਡ ਵਿੱਚ ਕੰਮ ਜਿਹੜੇ ਹੈਗੇ ਆ ਇਹ ਕਰਾਉਣੇ ਚਾਹੁੰਦਾ ਹਾਂ, ਉਹਨਾਂ ਬਾਰੇ ਤੁਸੀਂ ਦੱਸ ਸਕਦੇ ਜੀ?
ਹਾਂਜੀ, ਸੁਪਨੇ ਤਾਂ ਵੈਸੇ ਮੈਂ ਜਦੋਂ ਬਣਿਆ ਸੀ ਬਹੁਤ ਸੀਗੇ ਕਿ ਆਪਾਂ ਬਹੁਤ ਕੁਝ ਕਰਵਾਉਣ ਵਾਲਾ ਸੀਗਾ ਪਿੰਡ ਦੇ ਵਿੱਚ, ਤੇ ਪਰ ਇੱਕ ਸਾਡੇ ਮੇਨ ਪ੍ਰੋਬਲਮ ਜਿਹੜੀ ਆ ਕਮਿਊਨਿਟੀ ਹਾਲ ਦੀ ਆ ਜੀ। ਕਮਿਊਨਿਟੀ ਹਾਲ ਆਪਾਂ ਪਿੰਡ ਬਣਵਾਉਣਾ ਚਾਹੁੰਦੇ ਆ। ਤੇ ਦੂਜਾ ਆਪਣਾ ਸਾਡੇ ਜਿਹੜਾ ਸਕੂਲ ਆ ਪਿੰਡ ਤੋਂ ਕਾਫੀ ਬਾਹਰ ਆ ਉਹ, ਤੇ ਉਹਨੂੰ ਆਪਾਂ ਚਾਹੁੰਦੇ ਆ ਕਿ ਸਾਡੇ ਪਿੰਡ ਦੇ ਅੰਦਰ ਆ ਜਾਵੇ ਉਹ ਸਕੂਲ, ਕਿਉਂਕਿ ਉਹ ਪਿੰਡ ਦੇ ਬਾਹਰ ਹੋਣ ਕਰਕੇ ਚੋਰੀਆਂ ਉੱਥੇ ਲਗਾਤਾਰ ਹੋ ਰਹੀਆਂ।
ਠੀਕ ਹੈ।
ਮੇਰਾ ਖਿਆਲ ਵੀ ਮਹੀਨੇ ਦੇ ਵਿੱਚ ਹੀ ਉਹ ਤੀਸਰੀ ਵਾਰ ਚੋਰੀ ਹੋ ਚੁੱਕੀ ਹੈ ਪਰਸੋਂ ਦੀ।
ਠੀਕ ਹੈ।
ਤੇ ਇਹ ਆਪਾਂ ਚਾਹੁੰਦੇ ਕਿ ਸਾਡਾ ਉਹ ਸਕੂਲ ਪਿੰਡ ਦੇ ਅੰਦਰ ਆ ਜਾਵੇ ਤਾਂ ਕਿ ਬੱਚੇ ਵੀ ਕਾਫੀ ਘੱਟ ਹੈ, ਉਹਦੇ ਨਾਲ ਸਾਡੇ ਬੱਚੇ ਵੀ ਜਿਹੜੇ ਆ ਉਹ ਵੱਧ ਜਾਣੇ ਆ। ਪਿੰਡ ਦੇ ਜਿਹੜੇ ਬੱਚੇ ਆ ਉਹ ਸਕੂਲ ਪਿੰਡ ਤੋਂ ਬਾਹਰ ਹੋਣ ਡਰਨ ਕਰਕੇ ਉਹ ਪਿੰਡ, ਹਾਂਜੀ, ਪਿੰਡ ਦੇ ਵਿੱਚ ਨਹੀਂ ਲਗਾ ਰਹੇ ਆਪਣੇ ਮਾਪੇ ਬੱਚਿਆਂ ਨੂੰ।
ਠੀਕ ਹੈ, ਇਹ ਵੀ ਬਹੁਤ ਵੱਡੀ ਇਹ ਤਾਂ ਯਾਰ ਮੰਗ ਆ ਤੁਹਾਡੀ ਜਿਹੜੀ ਹੈ ਤੁਸੀਂ ਕਮਿਊਨਿਟੀ ਹਾਲ ਦੀ ਮੰਗ ਵੀ। ਕਮਿਊਨਿਟੀ ਹਾਲ 'ਚ ਇੱਦਾਂ ਆ ਕਿ ਸਾਡਾ ਹਰ ਇੱਕ ਗਰੀਬ ਮਾਪੇ ਦਾ, ਹਰ ਇੱਕ ਜਿੱਦਾਂ ਕਹਿ ਦਈਏ ਕੁੜੀ ਦਾ ਜਾਂ ਮੁੰਡੇ ਦਾ ਸੁਪਨਾ ਹੁੰਦਾ ਕਿ ਮੈਂ ਪੈਲੇਸ 'ਚ ਵਿਆਹ ਕਰਾਵਾਂ। ਅਸੀਂ ਕਮਿਊਨਿਟੀ ਹਾਲ ਇਸ ਤਰ੍ਹਾਂ ਬਣਾਈਏ ਕਿ ਉਹਨੂੰ ਪੈਲੇਸ ਦਾ ਰੂਪ ਦੇ ਦਈਏ ਇੱਕ, ਹੈ ਨਾ। ਤੇ ਦੂਜੇ ਨੰਬਰ 'ਤੇ ਜਿਹੜੀ ਤੁਸੀਂ ਗੱਲ ਕੀਤੀ, ਸਕੂਲ ਦੀ ਗੱਲ ਕੀਤੀ ਹੈ, ਇਹ ਸਕੂਲ ਦੀ ਗੱਲ ਵੀ ਤੁਹਾਡੀ ਬਹੁਤ ਵਧੀਆ ਗੱਲ ਹੈ ਕਿ ਦੂਰ ਹੋਣ ਕਾਰਨ ਮਾਪੇ ਵੀ ਡਰਦੇ ਨੇ। ਜਿੱਦਾਂ ਹੁਣ ਤੁਸੀਂ ਦੱਸ ਰਹੇ ਹੋ ਉੱਥੇ ਚੋਰੀਆਂ ਵੀ ਹੋ ਰਹੀਆਂ ਲਗਾਤਾਰ, ਉਹ ਹੋਰ ਡਰ ਪੈ ਰਿਹਾ ਮਨ 'ਚ। ਜੇ ਆਪਣਾ ਉਹੀ ਸਕੂਲ ਪਿੰਡ 'ਚ ਹੋਵੇ ਤਾਂ ਬੱਚੇ ਵੱਧ ਜਾਣਗੇ, ਹੈ ਨਾ ਜੀ। ਇਹ ਮੰਗ ਅਸੀਂ ਵੀ ਸਰਦਾਰ ਜੈਕਿਸ਼ਨ ਸਿੰਘ ਰੋੜੀ ਜੋ ਸਾਡੇ ਹਲਕੇ ਦੇ MLA ਨੇ ਉਹਨਾਂ ਅੱਗੇ ਰੱਖਦੇ ਨੇ ਕਿ ਜੋ ਸਰਪੰਚ ਸਾਹਿਬ ਦੀ ਇਹ ਦੋ ਮੰਗਾਂ ਨੇ, ਇਹਨਾਂ ਨੂੰ ਸਵੀਕਾਰ ਕੀਤਾ ਜਾਵੇ ਤੇ ਪਹਿਲ ਦੇ ਆਧਾਰ 'ਤੇ ਇਹਨਾਂ ਦੀਆਂ ਇਹ ਦੋ ਮੰਗਾਂ ਜਿਹੜੀਆਂ ਇਹ ਮੰਨੀਆਂ ਜਾਣ। ਤੇ ਸਰਪੰਚ ਸਾਹਿਬ, ਇਸ ਤੋਂ ਇਲਾਵਾ ਹੋਰ ਆਪਾਂ ਨੂੰ ਕੋਈ ਪਿੰਡ ਵਿੱਚ ਜਿਹੜੀ ਦਿੱਕਤ ਹੈ, ਕੀ ਪਰੇਸ਼ਾਨੀ ਹੈ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਦੂਰ ਕਰਨੀ?
ਹੋਰ ਬਾਕੀ ਤਾਂ ਜੀ ਚਲੋ ਗਲੀਆਂ ਨਾਲੀਆਂ ਦਾ ਕੰਮ ਤਾਂ ਪਿੰਡਾਂ ਦਾ ਚੱਲਦਾ ਰਹਿੰਦਾ ਜੀ।
ਚੱਲਦਾ ਰਹਿੰਦਾ।
ਹਾਂਜੀ, ਤੇ ਇੱਕ ਸਾਡੇ ਨਾ ਪਿੰਡ ਦੇ ਅੰਦਰ ਪੈਂਦੇ ਢੇਰ ਵਾ, ਤੇ ਉਹ ਆਪਾਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਤੋਂ ਬਾਹਰਲੇ ਸਾਈਡ ਤੇ ਚੱਲ ਜਾਣ ਉਹ, ਤਾਂ ਕਿ ਪਿੰਡ ਦੇ ਵਿੱਚ ਸਾਫ਼ ਸਫਾਈ ਹੋ ਸਕੇ।
ਹਾਂਜੀ। ਠੀਕ ਹੈ ਜੀ।
ਇਹ ਮੇਰਾ ਸੁਪਨਾ ਰਿਹਾ, ਪਿਛਲੀ ਵਾਰ ਵੀ 5 ਸਾਲ ਆਪਾਂ ਇੱਦਾਂ ਹੀ ਕਰਦਿਆਂ ਤੇ ਨਿਕਲ ਗਏ, ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਥਾਂ ਖਾਲੀ ਕਰਵਾ ਕੇ ਪੰਜ ਸੱਤ ਢੇਰ ਉੱਥੋਂ ਚੁਕਾਏ ਆਪਾਂ, ਚੁਕਾ ਕੇ ਉੱਥੇ ਆਪਾਂ ਪਾਰਕ ਬਣਵਾਈ ਆ, ਝੂਲੇ ਲਗਵਾਏ ਬੱਚਿਆਂ ਲਈ, ਓਪਨ ਜਿੰਮ ਜਿਹਨੂੰ ਕਹਿ ਦਿੰਦੇ, ਓਪਨ ਜਿੰਮ ਲਗਵਾਇਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਇਹ ਚਾਹੁੰਦੇ ਕਿ ਉਹਦੇ ਨਾਲ ਲੱਗਦਾ ਜਿਹੜਾ ਥਾਂ ਹੈ ਉਹ ਵੀ ਖਾਲੀ ਹੋਵੇ ਤੇ ਆਪਾਂ ਢੇਰਾਂ ਦੀ ਜਗ੍ਹਾ ਕਿਤੇ ਹੋਰ ਵੰਡ ਕੇ ਦੇ ਦਈਏ ਪਿੰਡ ਦਿਆਂ ਨੂੰ, ਤੇ ਉਹ ਆਪਾਂ ਖਾਲੀ ਕਰਵਾ ਸਕੀਏ, ਉਹ ਉੱਥੇ ਸਾਫ਼ ਸਫਾਈ ਹੋ ਸਕੇ, ਬੂਟੇ ਲਗਾ ਦਈਏ, ਪਾਰਕ ਬਣਵਾ ਦਈਏ।
ਹਾਂਜੀ। ਨਹੀਂ, ਜਿਹੜੇ ਹੁਣ ਸਰਪੰਚ ਸਾਹਿਬ ਢੇਰ ਹੈ, ਉਹ ਪਿੰਡ ਦੇ ਵਿੱਚ ਹੀ ਹੈ?
ਹਾਂਜੀ, ਪਿੰਡ ਦੇ ਵਿੱਚ ਹੀ ਹੈ, ਹਾਂਜੀ।
ਹਾਂਜੀ। ਤੇ ਉਹ ਤਾਂ ਅਸਲ ਗਲਤ ਗੱਲ ਹੈ ਤੇ ਤੁਹਾਡੇ ਕੋਲ ਸ਼ਾਮਲਾਟ ਬਾਹਰ ਹੈਗੀ ਹੈ ਤਾਂ ਉਹਨਾਂ ਨੂੰ ਉੱਥੇ ਉਹ ਢੇਰਾਂ ਲਈ ਥਾਂ ਦੇ ਕੇ ਪਿੰਡ ਦੇ ਵਿੱਚ ਜਿੱਦਾਂ ਓਪਨ ਜਿੰਮ ਵਗੈਰਾ ਜਿਹੜੀ ਤੁਸੀਂ ਥੋੜ੍ਹੀ ਥੋੜ੍ਹੀ ਬਣਾਈ ਹੋਈ ਆ, ਉਹ ਹੋਰ ਬੜੀ ਬਣਾ ਕੇ ਕੁੜੀਆਂ ਨੂੰ ਜਿੱਦਾਂ ਹੁਣ ਓਪਨ ਜਿੰਮ ਬਣਾ ਕੇ ਦੇ ਸਕਦੇ ਹੋ ਤੁਸੀਂ, ਕਿਉਂਕਿ ਅੱਜ ਕੱਲ੍ਹ ਅਸੀਂ ਕਹਿ ਦਿੰਦੇ ਹਾਂ ਮੁੰਡੇ ਕੁੜੀਆਂ 'ਚ ਫਰਕ ਨਹੀਂ, ਫਰਕ ਤਾਂ ਚਲੋ ਅਸੀਂ ਰੱਖਦੇ ਹੀ ਹਾਂ, ਵੀ ਜੇ ਨਹੀਂ ਰੱਖਦੇ ਤਾਂ ਆਪਾਂ ਨੂੰ ਓਪਨ ਜਿੰਮ ਉੱਥੇ ਬਣਾ ਕੇ ਦੇਣਾ ਚਾਹੀਦਾ।
ਹਾਂਜੀ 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 ਹਾਂਜੀ। ਬਿਲਕੁਲ ਜੀ।
ਢੇਰਾਂ ਦਾ ਪਿੰਡ ਦੇ ਵਿੱਚ ਕੋਈ ਦੂਆ ਨਹੀਂ ਹੈਗਾ, ਉੱਥੇ ਬਿਮਾਰੀਆਂ ਲੱਗਣਾ ਹੈ ਨਾ, ਅਤੇ ਇਸ ਕਰਕੇ ਢੇਰਾਂ ਨੂੰ ਤੁਸੀਂ ਬਾਹਰ ਹੀ ਲੈ ਕੇ ਜਾਓ ਚੰਗਾ ਆ, ਕਿਉਂਕਿ ਪਿੰਡ 'ਚ ਰੱਖਣਾ ਨਹੀਂ ਸ਼ੋਭਾ ਨਹੀਂ ਦਿੰਦਾ ਇਹ।
ਹਾਂਜੀ ਹਾਂਜੀ
ਨਾਲੇ ਤੁਸੀਂ ਜਿਸ ਤਰ੍ਹਾਂ ਓਪਨ ਜਿੰਮ ਇੱਕ ਸਾਈਡ ਬਣਾਈ ਹੋਇਆ, ਇੱਕ ਸਾਈਡ ਢੇਰ ਹੈ, ਉਹ ਵੈਸੇ ਹੀ ਚੰਗਾ ਨਹੀਂ ਲੱਗਦਾ, ਹੈ ਨਾ ਜੀ।
ਹਾਂਜੀ
ਉਹ ਵੀ ਤੁਹਾਡਾ, ਇਹ ਵੀ ਤੁਹਾਡਾ ਪੁਆਇੰਟ ਬਹੁਤ ਵਧੀਆ ਆ। ਇਹ ਵੀ ਅਸੀਂ ਚਾਹਾਂਗੇ ਕਿ ਤੁਹਾਡਾ ਪਿੰਡ ਵਾਸੀਆਂ ਨੂੰ ਤਾਂ ਤੁਹਾਡੇ ਨੂੰ ਅਸੀਂ ਅਪੀਲ ਕਰਾਂਗੇ ਕਿ ਇਹ ਤਾਂ ਤੁਹਾਡੇ ਪਿੰਡ ਲੈਵਲ ਦਾ ਹੀ ਮਾਮਲਾ ਆ ਆਪਣਾ। ਦੇਖੋ, ਪਿੰਡ ਨੂੰ ਸਾਫ਼ ਸੁਥਰਾ ਰੱਖਣ ਲਈ ਇੱਕ ਬਹੁਤ ਵਧੀਆ ਸਰਪੰਚ ਸਾਹਿਬ ਦੀ ਸੋਚ ਹੈ ਕਿ ਪਿੰਡ ਦਾ ਜੋ ਦਿੱਖ ਹੈ ਉਹ ਵਧੀਆ ਲੱਗੂਗੀ। ਤੁਸੀਂ ਇਸ ਨੂੰ ਬਾਹਰ ਲੈ ਕੇ ਜਾਓਗੇ ਆਪਣੇ ਢੇਰ ਨੂੰ, ਉੱਥੇ ਤੁਹਾਡੇ ਫੁੱਲ ਬੂਟੇ ਲੱਗੇ ਦਿਖਣਗੇ, ਦੂਸਰੇ ਪਿੰਡਾਂ ਵਾਲੇ ਵੀ ਸੋਚਣਗੇ ਕਿ ਵਾਕਿਆ ਹੀ ਪਿੰਡ ਦੀ ਬਹੁਤ ਵਧੀਆ ਨੁਹਾਰ ਹੈ। ਕਿ ਨਹੀਂ ਸਰਪੰਚ ਸਾਹਿਬ ਜੀ?
ਹਾਂਜੀ। ਬਹੁਤ ਵਧੀਆ।
ਹਾਂਜੀ, ਇਸ ਤੋਂ ਇਲਾਵਾ ਸਰਪੰਚ ਸਾਹਿਬ ਹੋਰ ਕੋਈ?
ਹੋਰ ਤਾਂ ਜੀ, ਹੋਰ ਸਾਡੇ ਪਿੰਡ ਸੀਵਰੇਜ ਦੀ ਕਾਫੀ ਪ੍ਰੋਬਲਮ ਹੈ।
ਹਾਂਜੀ।
ਸੀਵਰੇਜ ਪੁਰਾਣਾ ਪਿਆ ਹੈ, ਬਹੁਤ ਪੁਰਾਣਾ, ਪੰਚਾਇਤ ਦੇ ਟਾਈਮ ਦਾ ਪਿਆ ਆ।
ਹਾਂਜੀ।
ਉਹ ਕੁਛ ਤਾਂ ਬੰਦ ਹੋ ਚੁੱਕਿਆ ਵਿੱਚੋਂ ਸੀਵਰੇਜ, ਤੇ ਕੁਛ ਥੋੜ੍ਹਾ ਗਲਤ ਤਰੀਕੇ ਦੇ ਨਾਲ ਪਾਇਆ ਹੋਇਆ, ਸ਼ਾਇਦ ਉਹ ਪਾਉਣ ਵਾਲੇ ਮਿਸਤਰੀ ਥੋੜ੍ਹੇ ਅਣਜਾਣ ਹੋਣਗੇ, ਇਸ ਕਰਕੇ ਉਹ ਲੈਵਲ ਪੂਰਾ ਨਹੀਂ ਬਣਾਇਆ ਉਹਨੇ, ਤੇ ਉਹ ਸੀਵਰੇਜ ਜਦ ਦਾ ਹੀ ਬਣਾਇਆ ਤਦ ਦਾ ਬੰਦ ਹੀ ਪਿਆ ਉਹ। ਤੇ ਪਿਛਲੀ ਵਾਰੀ ਮੈਂ ਕਾਫੀ ਜ਼ੋਰ ਲਗਾਇਆ ਸੀ, ਸਾਨੂੰ ਸੀਵਰੇਜ ਲਈ ਪੈਸੇ ਆਏ ਨਹੀਂ, ਇਸ ਕਰਕੇ ਉਹ ਕੰਮ ਰਹਿ ਗਿਆ। ਸੋ ਇਸ ਵਾਰ ਮੈਂ ਜੈ ਕਿਸ਼ਨ ਰੋੜੀ ਸਾਹਿਬ ਅਗਰ ਸੁਣਦੇ ਵੀ ਹੋਣ ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਸੀਵਰੇਜ ਦੇ ਜਿਹੜੇ ਆ ਨਾ ਉਹ ਅਲੱਗ ਤੋਂ ਗ੍ਰਾਂਟ ਇੱਕ ਸਪੈਸ਼ਲ ਪਵਾਈ ਜਾਵੇ, ਤਾਂ ਕਿ ਆਪਾਂ ਪਿੰਡ ਦਾ ਜਿਹੜਾ ਗੰਦ ਵਾ ਉਹ ਕੱਢ ਸਕੀਏ।
ਠੀਕ ਹੈ, ਇਹ ਤੁਹਾਨੂੰ ਮੈਂ ਇੱਥੇ ਗੱਲ ਦੱਸ ਦੇਣੀ ਚਾਹੁੰਦਾ ਹਾਂ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੀ ਦੁਆਰਾ ਕਿ ਉਹਨਾਂ ਨੇ ਇੱਕ ਇੱਥੇ ਤੁਹਾਡੇ ਸਾਡੇ ਸੀ ਇੱਥੇ ਇੱਕ ਪ੍ਰੋਗਰਾਮ ਚੱਲਦਾ, ਉੱਥੇ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਤੁਸੀਂ ਮੇਰੇ ਕੋਲ ਕੰਮ ਲੈ ਕੇ ਆਓ, ਇਸ ਵਾਰ ਮੇਰੀਆਂ ਜੇਬਾਂ ਦੋਨੇ ਭਰੀਆਂ ਹੋਈਆਂ ਨੇ।
ਹਾਂਜੀ। ਹਾਂਜੀ।
ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਜਿਹੜੇ ਤੁਸੀਂ ਇਹਨਾਂ ਨੂੰ ਕੰਮ ਦੱਸਿਆ ਆ, ਜੇ ਜਿਹੜਾ ਆਪਣਾ ਕਹਿ ਦਈਏ ਕਿ ਹੁਣ ਤੁਸੀਂ ਆਪਣਾ ਦੱਸਿਆ ਹੈ ਸੀਵਰੇਜ ਦਾ, ਉਹ ਜ਼ਰੂਰ ਪੂਰਾ ਕਰਨਗੇ।
ਹਾਂਜੀ।
ਦੇਖੋ ਜੀ, ਸਰਪੰਚ ਸਾਹਿਬ, ਤੁਹਾਡੀ ਇਹ ਬਹੁਤ ਜਿੱਦਾਂ ਕਹਿ ਦਈਏ ਵਧੀਆ ਗੱਲ ਹੈ।
ਹਾਂਜੀ।
ਜੇ ਆਪਾਂ ਹੁਣ ਡਾਕਟਰ ਇੱਕ ਰੱਖੋ, ਦੇਖੋ ਸੱਟ ਵਗੈਰਾ ਸਾਡੇ ਲੱਗ ਜਾਵੇ, ਡਾਕਟਰ ਕੋਲ ਜਾਵਾਂਗੇ ਨਹੀਂ ਤਾਂ ਸਾਨੂੰ ਆਰਾਮ ਕਿੱਦਾਂ ਆਊਗਾ?
ਹਾਂਜੀ। ਸਹੀ ਗੱਲ ਹੈ ਜੀ।
ਸਹੀ ਗੱਲ ਹੈ ਨਾ?
ਹਾਂਜੀ।
ਹੁਣ ਤੁਸੀਂ ਆਪਣੇ ਦੇਖੋ ਦੱਸ ਰਹੇ ਆ ਕਿ ਸਾਨੂੰ ਇਹ ਚੀਜ਼ ਦੀ ਲੋੜ ਹੈ, ਤੇ ਤੁਸੀਂ ਦੱਸ ਰਹੇ ਆ ਤਾਂ ਹੀ ਹੱਲ ਹੋਊਗਾ।
ਹਾਂਜੀ। ਬਿਲਕੁਲ।
ਬਿਲਕੁਲ ਜੀ। ਹੁਣ ਜੇ ਤੁਸੀਂ ਚੁੱਪਚਾਪ ਬੈਠੇ ਰਹੋਗੇ, ਹੈ ਨਾ, ਨਹੀਂ ਕਿ ਆਪਣੇ ਪਿੰਡ 'ਚ ਬੈਠੇ ਰਹੋਗੇ, ਫਿਰ ਉਹ ਹੱਲ ਤਾਂ ਕੋਈ ਹੋਣਾ ਨਹੀਂ।
ਹਾਂਜੀ। ਹਾਂਜੀ।
ਸਰਕਾਰ ਨੂੰ ਤਾਂ ਆਪਾਂ ਜਿੱਦਾਂ ਸਰਦਾਰ ਜੈ ਸਿੰਘ ਰੋੜੀ ਦੇ ਆਪਾਂ ਧਿਆਨ 'ਚ ਲੈ ਕੇ ਆਵਾਂਗੇ, ਤੇ ਉਹਦੇ ਲੈ ਕੇ ਆਵਾਂਗੇ ਧਿਆਨ 'ਚ ਉਹਨਾਂ ਦੇ, ਤੇ ਉਹ ਦੇਖਣਗੇ, ਉਹ ਤੁਹਾਨੂੰ ਪੁੱਛਣਗੇ, ਤੇ ਉਹ ਤੁਹਾਡਾ ਇਹ ਹੱਲ ਹੋਊਗਾ।
ਬਿਲਕੁਲ। ਹਾਂਜੀ। ਜੀ।
ਬਿਲਕੁਲ ਸਹੀ ਹੈ ਕਿ ਨਹੀਂ?
ਹਾਂਜੀ।
ਹੈ ਨਾ ਜੀ? ਇਸ ਤੋਂ ਇਲਾਵਾ ਹੋਰ ਕੋਈ ਬੜਾ ਇਹ ਮੁੱਦਾ ਕੋਈ ਜੀ?
ਇਸ ਤੋਂ ਇਲਾਵਾ ਜੀ ਬਸ ਠੀਕ ਠਾਕ ਹੈ, ਬਾਕੀ ਤੇ ਗ੍ਰਾਂਟ ਆਉਂਦੀ ਰਹਿੰਦੀ ਹੈ ਥੋੜ੍ਹੀ ਬਹੁਤ, ਉਹ MP ਕੋਟੇ ਦੀ ਆਉਂਦੀ ਰਹਿੰਦੀ ਆ, ਕੰਮ ਚੱਲਦੇ ਰਹਿੰਦੇ ਆ ਕੋਈ ਨਾ ਕੋਈ।
ਹਾਂਜੀ।
ਤੇ ਨਰੇਗਾ ਦਾ ਕੰਮ ਹੈ ਜੀ, ਨਰੇਗਾ ਦਾ ਕੰਮ ਵੈਸੇ ਮੈਂ ਕਦੇ ਬੰਦ ਹੋਣ ਨਹੀਂ ਦਿੱਤਾ, ਲਗਾਤਾਰ ਤਕਰੀਬਨ ਚੱਲਦਾ ਰਹਿੰਦਾ, ਕਿਤੇ ਮਹੀਨਾ ਖੰਡ ਦਾ ਵਿੱਚ ਗੈਪ ਪੈ ਜਾਵੇ ਤਾਂ ਪੈ ਜਾਵੇ, ਨਹੀਂ ਤਾਂ ਨਰੇਗਾ ਦਾ ਕੰਮ ਸਾਡਾ ਲਗਾਤਾਰ ਚੱਲਦਾ, ਹੁਣ ਵੀ ਚੱਲ ਰਿਹਾ ਨਰੇਗਾ ਦਾ ਦੋ ਜਗ੍ਹਾ, ਇੱਕ ਸਾਡਾ ਮੁੱਲੜਵਾਲ ਛੱਪੜ ਦੀ ਗ੍ਰਾਂਟ ਆਈ ਹੋਈ ਹੈ ਜੀ, ਤੇ ਸਾਡੇ ਪਿੰਡ ਦੀ ਚੋਈ ਦੀ ਸਫਾਈ ਦੀ ਗ੍ਰਾਂਟ ਆਈ ਹੋਈ ਆ, ਤੇ ਉਹ ਵੀ ਕੰਮ ਚੱਲ ਰਿਹਾ ਜੀ।
ਹੂੰ। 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 ਠੀਕ ਹੈ ਜੀ। ਠੀਕ ਹੈ ਜੀ। ਹੁਣ ਆਪਾਂ ਸਰ ਜਿੱਦਾਂ ਸਰਪੰਚ ਸਾਹਿਬ, ਜਿੱਦਾਂ ਸਾਡੇ ਹੁਣ ਤੁਹਾਨੂੰ ਸਰਕਾਰ ਵੱਲ ਆ ਜੀ, ਆਪਾਂ ਸਾਡੇ ਸਮੇਂ ਦੀ ਸਰਕਾਰ ਹੈ ਜਿਹੜੀ ਸਰਦਾਰ ਭਗਵੰਤ ਮਾਨ ਸਿੰਘ ਮਾਨਯੋਗ ਸਾਡੇ ਮੁੱਖ ਮੰਤਰੀ ਆ, ਉਹਨਾਂ ਦੀ ਜੋ ਸਰਕਾਰ ਇਸ ਟਾਈਮ ਚੱਲ ਰਹੀ ਹੈ ਪੰਜਾਬ ਦੇ ਵਿੱਚ, ਉਹਨਾਂ ਦੇ ਬਾਰੇ ਤੁਹਾਡੇ ਕੀ ਸੋਚ ਹੈ ਜੀ?
ਹਾਂਜੀ। ਹਾਂਜੀ। ਉਹਨਾਂ ਦੇ ਬਾਰੇ ਸਰ ਠੀਕ ਹੈ ਜੀ, ਬਹੁਤ ਵਧੀਆ ਕੰਮ ਕਰ ਰਹੇ ਆ, ਚੱਲ ਰਿਹਾ ਜੀ ਕੰਮ ਉਹਨਾਂ ਦਾ ਬਹੁਤ ਵਧੀਆ।
ਜੀ।
ਤੇ
ਬਿੱਲਾਂ ਬਾਰੇ ਕਿਆ ਕਹਿਣਾ?
ਬਿੱਲਾਂ ਦਾ, ਬਿੱਲ ਜਿਹੜੀ ਮਾਫੀ ਹੈ ਜੀ, ਉਹ ਤਾਂ ਬਹੁਤ ਵਧੀਆ ਚੀਜ਼ ਹੈ, ਉਹ ਤਾਂ ਲੋਕਾਂ ਨੂੰ ਜਾਣੀ ਕਿ ਇੰਨਾ ਕੁ ਫਾਇਦਾ ਮਿਲਿਆ, ਮੈਂ ਕਹਿੰਦਾ ਤੁਸੀਂ ਗੱਲੇ ਜਾਣਦੇ ਹੋ, ਤੇ ਬਹੁਤ ਫਾਇਦਾ ਹੋਇਆ ਜੀ ਬਿੱਲਾਂ ਦਾ ਤਾਂ ਲੋਕਾਂ ਨੂੰ।
ਹਾਂਜੀ।
ਪਹਿਲਾਂ ਬਹੁਤ ਲੋਕਾਂ ਦੇ ਬਿੱਲ ਆਉਂਦੇ ਹੁੰਦੇ ਸੀ, ਸਾਡੇ ਵੀ ਘਰ ਦਾ ਬਿੱਲ ਆਉਂਦਾ ਹੁੰਦਾ ਸੀ, ਸਾਡੇ 2 ਮੀਟਰ ਲੱਗੇ ਵਾ, ਤੇ ਇੱਕ ਦਾ ਚਲੋ ਮੋਟਰ ਵਗੈਰਾ ਜਿੱਥੇ ਚੱਲਦੀ ਆ ਉਹ ਤਾਂ ਆਉਣਾ ਹੀ ਆਉਣਾ ਆ, ਤੇ ਦੂਸਰਾ ਫ੍ਰੀ ਸੀ, ਹੁਣ ਮੋਟਰ ਵਾਲਾ ਵੀ ਮਾਫ ਹੋ ਗਿਆ।
ਹਾਂਜੀ।
ਤੇ ਹਾਂਜੀ, ਬਹੁਤ ਵਧੀਆ ਗੱਲ ਆ ਜੀ ਇਹ ਤਾਂ। ਨਾਲੇ ਉਹਦੇ ਨਾਲ ਇੱਕ ਹੋਰ ਫਾਇਦਾ ਹੋ ਗਿਆ ਕਿ ਲੋਕ ਥੋੜ੍ਹੀ ਜਿਹੀ ਬਿਜਲੀ ਹਿਸਾਬ ਨਾਲ ਜਾਲਣ ਲੱਗ ਪਏ, ਕਿਉਂਕਿ ਉਹ ਜਿਹੜਾ 600 ਯੂਨਿਟ ਵਾਲਾ ਸਿਸਟਮ ਕੀਤਾ ਨਾ, ਉਹ ਬਹੁਤ ਵਧੀਆ ਕੀਤਾ, ਕਿਉਂਕਿ ਅੱਗੇ ਬਿੱਲ ਮਾਫ ਸੀ ਤੇ ਲੋਕ ਆਵਾਗੌਣ ਬਿਜਲੀ ਜਾਲਦੇ ਸੀਗੇ।
ਹਾਂਜੀ।
ਹੁਣ ਲੋਕਾਂ ਨੇ ਧਿਆਨ ਰੱਖਣਾ ਹੁੰਦਾ ਕਿ 600-300 ਦੇ ਵਿੱਚ ਹੀ ਰਵੇ ਮਹੀਨੇ ਦੀ ਯੂਨਿਟ ਸਾਡੀ, 600 ਦੇ 2 ਮਹੀਨਿਆਂ ਦੇ ਵਿੱਚ ਹੀ ਰਵੇ ਯੂਨਿਟ, ਤੇ ਉਹਦਾ ਵੀ ਧਿਆਨ, ਉਹ ਵੀ ਚੀਜ਼ ਬਹੁਤ ਵਧੀਆ ਹੋ ਗਈ ਜੀ।
ਬਿਲਕੁਲ। ਠੀਕ ਹੈ ਜੀ।
ਹਾਂਜੀ।
ਤਾਂ ਇਹ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਇਹ ਜੋ ਆਪਣੇ ਸਰਦਾਰ ਭਗਵੰਤ ਮਾਨ ਸਿੰਘ ਜੀ ਮਾਨਯੋਗ ਮੁੱਖ ਮੰਤਰੀ ਸਾਡੇ ਤੇ ਚਲਾ ਰਹੇ ਇਸ ਟਾਈਮ ਸੂਬੇ ਨੂੰ, ਬਹੁਤ ਵਧੀਆ ਲੀਡ ਕਰ ਰਹੇ ਨੇ ਤੇ ਅੱਗੇ ਵੀ ਕਰਦੇ ਰਹਿਣਗੇ। ਬਿੱਲਾਂ ਦੇ ਮਸਲੇ ਤੇ ਬਿਲਕੁਲ ਇਹਨਾਂ ਨੇ ਸਹੀ ਬੋਲਿਆ ਕਿ ਜੋ ਬਿੱਲ ਪਹਿਲਾਂ ਆਉਂਦੇ ਸੀ, ਬਹੁਤ ਜ਼ਿਆਦਾ ਬਿੱਲ ਆਉਂਦੇ ਸੀ। ਨੋਰਮਲ ਤੁਸੀਂ ਰੱਖ ਕੇ ਚੱਲੋ 45-46 ਹਜ਼ਾਰ ਰੁਪਈਆ ਇੱਕ ਸਾਲ ਦਾ ਬਿੱਲ ਗਰੀਬ ਬੰਦੇ ਦਾ ਆ ਜਾਂਦਾ ਸੀ। ਉਹੀ ਹੁਣ ਉਹ ਕਿਤੇ ਹੋਰ ਪੈਸਾ ਲਾ ਕੇ ਆਪਣਾ ਹੈ ਨਾ ਕੰਮ ਕਾਰ ਕੋਈ ਕਰ ਸਕਦਾ ਹੈ। ਤੇ ਇਸ ਤੋਂ ਬਾਅਦ ਆਪਾਂ ਆਪਣੇ ਹਲਕੇ 'ਚ ਆਈਏ। ਸਾਡੇ ਹਲਕੇ 'ਚ ਪਹਿਲੀ ਵਾਰ ਕੋਈ ਮਿਨਿਸਟਰੀ ਮਿਲੀ ਹੈ।
ਹਾਂਜੀ।
ਪਹਿਲਾਂ ਕਦੇ ਮਿਨਿਸਟਰੀ ਨਹੀਂ ਮਿਲੀ ਜੀ, ਕਿਸੇ ਵੀ ਸਰਕਾਰ ਨੇ ਨਹੀਂ ਸਾਨੂੰ ਮਿਨਿਸਟਰੀ ਦਿੱਤੀ, ਹੈ ਨਾ ਜੀ।
ਨਹੀਂ, ਪਹਿਲਾਂ ਨਹੀਂ। ਨਹੀਂ ਜੀ।
ਇਸ ਵਾਰ ਸਾਡੇ ਡਿਪਟੀ ਸਪੀਕਰ ਸਰਦਾਰ ਜੈਕਿਸ਼ਨ ਸਿੰਘ ਰੋੜੀ, ਪੰਜਾਬ ਵਿਧਾਨ ਸਭਾ, ਉਹਨਾਂ ਨੂੰ ਮਾਣ ਬਖਸ਼ਿਆ ਭਗਵੰਤ ਮਾਨ ਸਰਕਾਰ ਨੇ, ਤੇ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਉਹਨਾਂ ਬਾਰੇ ਸਰ ਮੈਂ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦੇਣ ਚਾਹੁੰਦੀ ਹਾਂ ਆਪਣਾ ਗੜ੍ਹਸ਼ੰਕਰ ਹਲਕੇ ਦੇ ਲੋਕਾਂ ਨੂੰ ਕਿ ਸਾਨੂੰ ਇੰਨਾ ਬੜਾ ਮਾਣ ਬਖਸ਼ਿਆ ਭਗਵੰਤ ਮਾਨ ਸਾਹਿਬ ਨੇ। ਤਾਂ ਬਾਕੀ ਡਿਪਟੀ ਸਪੀਕਰ ਸਾਹਿਬ ਨੂੰ ਵੀ ਮੈਂ ਹੁਣ ਇਹੀ ਕਹਿਣਾ ਚਾਹੁੰਦਾ ਕਿ ਬਹੁਤ ਵੱਡਾ ਮਾਣ ਬਖਸ਼ਿਆ ਜੀ ਤੁਹਾਨੂੰ, ਤੇ ਸਾਡੇ ਲੋਕਾਂ ਨੇ ਵੀ ਹਲਕੇ ਦਿਆਂ ਨੇ ਬਹੁਤ ਮਾਣ ਬਖਸ਼ਿਆ, ਦੂਜੀ ਵਾਰ MLA ਸਾਹਿਬ ਬਣਵਾਇਆ, ਤੇ ਮਤਲਬ ਡਟ ਕੇ ਕੰਮ ਕਰਨੇ ਆ ਜੀ ਆਪਾਂ, ਤੇ ਕੋਈ ਘਾਟ ਨਹੀਂ ਰਹਿਣ ਦੇਣੀ ਆਪਾਂ ਜਿਹੜੇ ਆਉਣ ਵਾਲੇ 2 ਸਾਲ ਆਪਣੇ ਰਹਿ ਗਏ ਆ। ਤੇ ਬਾਕੀ ਰੱਬ ਮਿਹਰ ਕਰੇ, ਅੱਗੇ ਤੋਂ ਵੀ 5 ਸਾਲ ਆਪਾਂ ਦੇਵਾਂਗੇ, ਸਾਰੇ ਸਾਥ ਦੇਵਾਂਗੇ ਜੀ, ਤੇ ਇੱਦਾਂ ਬਸ ਕੰਮ ਕਰਨੇ ਆ ਜੀ।
ਠੀਕ ਹੈ ਜੀ, ਤੇ ਬਹੁਤ ਵਧੀਆ ਸਰਪੰਚ ਸਾਹਿਬ ਤੁਹਾਡੀ ਗੱਲ ਕਹੀ ਹੈ ਕਿ ਅੱਗੇ ਤੋਂ ਵੀ ਆਪਾਂ ਜਿਹੜੇ ਉਹਨਾਂ ਨੂੰ 5 ਸਾਲ ਦੇਣੇ ਆ, ਜਿਸ ਤਰ੍ਹਾਂ ਉਹ ਕੰਮ ਕਰਨਗੇ, 2 ਸਾਲ ਜਿਹੜੇ ਰਹਿ ਗਏ ਆ, ਡਟ ਕੇ ਕੰਮ ਕਰਨੇ ਆ। ਉਹ ਆਪ ਖੁਦ ਹੀ ਕਹਿੰਦੇ ਨੇ ਕਿ ਮੇਰੇ ਹੁਣ ਤੁਸੀਂ ਮੰਗਾਂ ਦੱਸੋ ਕਿਹੜੀਆਂ ਕਿਹੜੀਆਂ ਨੇ। ਪਹਿਲਾਂ ਕੁਛ ਕੁ ਆਪਣੀਆਂ ਇਹ ਚੋਣ ਜਾਬਤਿਆਂ ਕਰਕੇ ਬਹੁਤ ਕੰਮ ਸਲੋਅ ਹੋਏ ਨੇ, ਹੁਣ ਥੋੜ੍ਹੇ ਜਿਹੇ ਕੰਮ ਹੋਣੇ ਸ਼ੁਰੂ ਹੋਏ ਨੇ।
ਹਾਂਜੀ ਹਾਂਜੀ।
ਜੈ ਕਿਸ਼ਨ ਸਿੰਘ ਰੋੜੀ ਨੇ ਸਮੁੰਦਰ ਵਿੱਚ ਵੀ ਬਹੁਤ ਵੱਡਾ ਪ੍ਰੋਜੈਕਟ, ਮਾਲਪੁਰ ਵਿੱਚ ਵੀ ਬਹੁਤ ਵੱਡਾ ਪ੍ਰੋਜੈਕਟ ਇਹ ਸ਼ੁਰੂ ਕਰਕੇ ਆਏ ਨੇ। ਤੇ ਚਲੋ ਰੱਬ ਸੁੱਖ ਰੱਖੇ, ਤੁਹਾਡੇ ਪਿੰਡ ਵਿੱਚ ਵੀ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਨੇ, ਤੁਸੀਂ ਦੋ ਦੱਸੇ ਨੇ, ਉਹ ਵਧੀਆ ਤਰੀਕੇ ਨਾਲ ਜਲਦੀ ਜਲਦੀ ਤੋਂ ਜਲਦੀ ਸ਼ੁਰੂ ਹੋਣ। ਤੇ ਹੁਣ ਸਰ ਇੱਕ ਸਾਡੇ ਸਮਾਜ 'ਚ ਬੜੀ ਭੈੜੀ ਕੋਹੜ ਲੱਗਾ ਹੋਇਆ ਨਸ਼ੇ ਦਾ, ਨਸ਼ੇ ਦਾ ਕੋਹੜ ਹੈ। ਹੁਣ ਦੇਖੋ ਆਪਾਂ ਹਰ ਇੱਕ ਪਿੰਡ 'ਚ ਜਾਂਦੇ ਹਾਂ, ਹਰ ਇੱਕ ਪਿੰਡ ਦੇ ਕਹਿੰਦੇ ਸਾਡੇ ਥੋੜ੍ਹੇ, ਸਾਡੇ ਹੈ ਨਹੀਂ, ਨਾ ਮਾਤਰ ਹੈ, ਨਾ ਮਾਤਰ ਹੈ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਹਾਂ ਹੋਣਗੇ ਵੀ ਨਾ ਮਾਤਰ, ਪਰ ਫਿਰ ਹੈ ਤਾਂ ਹੈ, ਕਿਸੇ ਨਾ ਕਿਸੇ ਪਿੰਡਾਂ 'ਚ ਤਾਂ ਹੈ, ਹੈ ਨਾ ਕਿ ਨਹੀਂ?
ਹਾਂਜੀ, ਹੈ ਤਾਂ ਹੈ।
ਹੁਣ ਅਸੀਂ ਮੁਨਕਰ ਤਾਂ ਹੋ ਨਹੀਂ ਸਕਦੇ ਕਿ ਸਾਡੇ ਕੋਲ ਸਾਡਾ ਅਸੀਂ ਨਸ਼ੇ ਸਾਡਾ ਕੋਈ ਕਰਦੇ ਨਹੀਂ ਨਸ਼ਾ, ਹੈ ਨਾ ਜੀ।
ਨਹੀਂ ਜੀ।
ਅਤੇ ਹੁਣ ਤੁਸੀਂ ਸਾਨੂੰ ਸਰਪੰਚ ਸਾਹਿਬ ਇਹ ਦੱਸ ਸਕਦੇ ਹੋ ਕਿ ਆਪਣੇ ਪਿੰਡ ਵਿੱਚ ਨਸ਼ਾ ਹੈ ਕਿ ਵਾਕਿਆ ਕਿ ਚਿੱਟਾ, ਜਿਹੜਾ ਕਿ ਮੈਂ ਚਿੱਟਾ ਇੱਕ ਉਹਦੀ ਗੱਲ ਕਰ ਰਿਹਾ। ਦੇਖੋ ਸ਼ਰਾਬ ਹੈ, ਇਹ ਤਾਂ ਲੀਗਲ ਹੀ ਆ, ਜਿਹੜਾ ਅਨਲੀਗਲ ਹੈ ਨਸ਼ਾ ਉਹ ਆਪਣੇ ਪਿੰਡ ਵਿੱਚ ਹੈ ਕਿ ਨਹੀਂ?
ਨਸ਼ਾ ਦੇਖੋ ਹੁਣ ਆਪਾਂ ਜੇ ਕਹਿ ਲਈਏ ਕਿ ਨਸ਼ਾ ਬਿਲਕੁਲ ਵੀ ਨਹੀਂ ਹੈ, ਬਿਲਕੁਲ ਤਾਂ ਇੱਦਾਂ ਤਾਂ ਹੋ ਨਹੀਂ ਸਕਦੀ ਕਿ ਨਸ਼ਾ ਕਿਸੇ ਵੀ ਪਿੰਡ ਦੇ ਵਿੱਚ ਨਾ ਹੋਵੇ। ਨਸ਼ਾ ਹੈਗੇ ਦੋ ਚਾਰ ਮੁੰਡੇ ਕੋਈ ਇੱਕ ਦੋ ਕੁ ਕਰਦੇ ਹੋਣਗੇ, ਪਰ ਇਹ ਨਹੀਂ ਵੀ ਜਿੱਦਾਂ ਮੰਨ ਲਓ ਆਲੇ ਦੁਆਲੇ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਬਹੁਤ ਜ਼ਿਆਦਾ ਵੱਧ ਚੁੱਕਾ ਨਸ਼ਾ, ਇੱਦਾਂ ਨਹੀਂ ਹੈਗੀ। ਇੱਕ ਦੋ ਕੁ ਮੁੰਡੇ ਆ, ਉਹ ਵੀ ਕੋਈ ਬਹੁਤਾ ਨਹੀਂ ਹੈਗਾ ਜਿੱਦਾਂ, ਤੇ ਠੀਕ ਠਾਕ ਹੀ ਆ, ਜਾਣੀ ਜ਼ਿਆਦਾ ਨਹੀਂ ਜੀ ਕਰਦੇ।
ਮਤਲਬ ਕਰਦੇ ਵੇਚਣ ਵਾਲਾ ਪਿੰਡ ਵਿੱਚ ਕੋਈ ਨਹੀਂ ਹੈਗਾ, ਵੇਚਣ ਵਾਲਾ।
ਹਾਂਜੀ ਹਾਂਜੀ। ਨਹੀਂ, ਵੇਚਣ ਵਾਲਾ ਨਹੀਂ ਹੈਗਾ ਕੋਈ ਡੀਲਰ ਵਗੈਰਾ ਜਿੱਦਾਂ ਕਹਿ ਲਓ, ਸਾਡੇ ਪਿੰਡ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਸਰਪੰਚ ਸਾਹਿਬ ਮੈਂ ਤੁਹਾਨੂੰ ਇੱਕ ਇੱਥੇ ਹਰ ਪਿੰਡ 'ਚ ਸਕੀਮ ਦਿੰਦਾ ਆ, ਦਰਸ਼ਕਾਂ ਨੇ ਵੀ ਕਹਿਣਾ ਕਿ ਇਹ ਹਰ ਪਿੰਡ 'ਚ ਬੈਠ ਜਾਂਦਾ ਸਕੀਮ ਦੇਣ। ਮੈਂ ਇਹ ਸਕੀਮ ਮੈਂ ਦੇਣੀ ਚਾਹੁੰਦਾ ਹਰ ਪਿੰਡ 'ਚ, ਕਿਉਂਕਿ ਮੇਰੀ ਖੁਆਇਸ਼ ਹੈ ਦਿਲ ਦੀ ਕਿ ਤੁਸੀਂ ਪਿੰਡ ਦੇ ਸਰਪੰਚ ਹੈ, ਇਹ ਸਰਪੰਚ ਹੈ ਮਤਲਬ ਮੁੱਖ ਮੰਤਰੀ ਹੋ, ਤੁਹਾਡੇ ਨਾਲ ਵਜ਼ੀਰ ਆ ਤੁਹਾਡੇ।
ਠੀਕ ਹੈ।
ਤੁਸੀਂ, ਮੈਂ ਚਾਹੁੰਦਾ ਕਿ ਜਿਹੜੇ ਵਜ਼ੀਰ ਹੈ ਨਾ ਹਰ ਇੱਕ ਵਾਰਡ ਵਿੱਚ ਗੌਰ ਕਰਨ, ਜਿਹੜਾ ਬੱਚੇ ਨਸ਼ੇ ਕਰਦੇ ਨਾ ਉਹ ਫਸੇ ਹੋ ਆ, ਉਹਨਾਂ ਨੂੰ ਪੁੱਛ ਕੇ ਦੇਖ ਲਓ, ਉਹ ਇਲਾਜ ਕਰਾਉਣਾ ਚਾਹੁੰਦੇ ਆ।
ਹਾਂਜੀ ਹਾਂਜੀ।
ਪਰ ਉਹ ਇੱਕ ਤਾਂ ਸੈਲਫ ਰਿਸਪੈਕਟ ਮਾਰ ਜਾਂਦੀ ਹੈ, ਸਾਰਿਆਂ ਦੇ ਸਾਹਮਣੇ ਆ ਕੇ ਨਹੀਂ ਕਰਾ ਸਕਦੇ, ਹੈ ਨਾ?
ਜੀ।
ਜੇ ਆਪਾਂ ਉਹਨਾਂ ਦਾ ਗੁਪਤ ਤਰੀਕੇ ਨਾਲ ਇਲਾਜ ਕਰਾ ਦਈਏ, ਹੈ ਨਾ, ਇਹ ਵੀ ਗੱਲ ਕਰੋ। ਦੂਜਾ, ਸਾਰੇ ਵਜ਼ੀਰਾਂ ਨੂੰ ਇੰਨਾ ਕੁ ਐਕਟਿਵ ਕਰ ਦਿਓ ਆਪਣਿਆਂ ਨੂੰ ਕਿ ਤੁਸੀਂ ਹਰ ਇੱਕ ਆਪਣੇ ਆਪਣੇ ਵਾਰਡ ਦੇ ਵਿੱਚ ਕੋਈ ਬੰਦਾ ਛੱਡ, ਬੱਚਾ ਛੱਡ ਕੇ, ਕਿਉਂਕਿ ਦੇਖੋ ਇਹ ਜਿਹੜੇ ਨਵੇਂ ਨਵੇਂ ਮੁੰਡੇ ਲੱਗਦੇ ਨਾ ਨਸ਼ੇ ਨੂੰ, ਇਹ ਕਹਿ ਦਈਏ ਬੱਚਿਆਂ 'ਚੋਂ ਪਤਾ ਲੱਗਦਾ ਸਾਨੂੰ। ਕੋਈ ਐਕਟਿਵ ਜਿੱਦਾਂ ਬੱਚੇ ਹੁੰਦੇ ਨਾ, ਉਹਨਾਂ ਨੂੰ ਛੱਡ ਕੇ ਵਿੱਚ ਪਤਾ ਲੱਗਦਾ, ਕਿਉਂਕਿ ਹਮ ਉਮਰਾਂ 'ਚ ਜ਼ਿਆਦਾ ਪਤਾ ਲੱਗਦਾ ਤੁਹਾਨੂੰ। ਇਹ ਵੀ ਪਤਾ ਇਹ ਗੱਲ ਦਾ ਕਿ ਹੁਣ ਜੇ ਸਿਆਣਾ ਬਿਆਣੇ ਬੰਦੇ ਨੂੰ ਘੱਟ ਪਤਾ ਲੱਗਦਾ। ਹੁਣ ਅਸੀਂ ਚਾਹੀਏ ਕਿ ਕਿਸੇ ਬੰਦੇ ਦਾ ਪਤਾ ਲਗਾਉਣਾ ਤਾਂ ਸਾਨੂੰ ਹਮ ਉਮਰਾਂ ਨੂੰ ਪਤਾ ਲੱਗੂਗਾ, ਕਿ ਛੋਟੇ ਦਾ ਨਹੀਂ ਸਾਨੂੰ ਪਤਾ ਲੱਗੂਗਾ, ਕਿਉਂਕਿ ਉਹ ਹਮ ਉਮਰ ਕਰਦੇ ਨਾ। ਇਸ ਤਰ੍ਹਾਂ ਮੈਂ ਚਾਹੁੰਦਾ ਕਿ ਤੁਹਾਡੇ ਵਜ਼ੀਰ ਆ ਜਿਹੜੇ, ਉਹ ਇਸ ਤਰ੍ਹਾਂ ਆਪਣੇ ਹਲਕੇ 'ਚ, ਦੂਏ 'ਚ, ਆਪਣੇ ਵਾਰਡ 'ਚ ਛੱਡਣ ਵੀ ਜਿਹੜਾ ਬੱਚਾ ਲੱਗਦਾ ਹੀ ਹੈ ਨਾ, ਆਪਾਂ ਜਿੱਦਾਂ ਕਹਿ ਦਈਏ ਬੂਟਾ ਲੱਗਦਾ ਫੜ ਲਈਏ, ਹੈ ਨਾ ਜੀ, ਉਹਨੂੰ ਲੱਗਦੇ ਨੂੰ ਹੀ ਠਾ ਦਈਏ। ਆਪਾਂ ਉਹਦੀ ਸੈਲਫ ਰਿਸਪੈਕਟ ਵੀ ਰੱਖੀਏ ਕਿ ਪਤਾ ਵੀ ਨਾ ਲੱਗਣ ਦਈਏ। ਹੁਣ ਜਿਹੜੇ ਲੱਗੇ ਹੋਏ ਆ ਸ਼ਰੇਆਮ, ਉਹਨਾਂ ਨੂੰ ਤਾਂ ਆਪਾਂ ਇਲਾਜ ਕਰਾ ਦਈਏ, ਤਾਂ ਇਹ ਸਾਰਿਆਂ ਨੂੰ ਵਧੀਆ ਗੱਲ ਨਹੀਂ ਹੈਗੀ?
ਹਾਂਜੀ ਸਰ, ਇਹ ਬਹੁਤ ਵਧੀਆ ਗੱਲ ਇਹ ਵੀ ਤੁਸੀਂ ਕਹੀ ਤੇ ਬਾਕੀ ਕੋਈ ਨਹੀਂ, ਆਪਾਂ ਹੁਣ ਤੁਹਾਡੀ ਗੱਲ ਤੇ ਵੀ ਗੌਰ ਕਰਾਂਗੇ ਤੇ ਇਹ ਆਪਾਂ ਦੇਖਾਂਗੇ ਥੋੜਾ ਜਿਹਾ ਜਿੱਦਾਂ ਨਾ ਇਹਦੇ ਬਾਰੇ ਵੀ ਥੋੜਾ ਧਿਆਨ ਰੱਖਾਂਗੇ ਕਿ ਕੌਣ ਕੋਈ ਨਵਾਂ ਲੱਗ ਰਿਹਾ ਆ, ਤੇ ਅਗਰ ਕੋਈ ਲੱਗ ਰਿਹਾ ਤੇ ਆਪਾਂ ਉਹਨੂੰ, ਬਹੁਤ ਖੁੱਲੇ ਹੋਏ ਆਲੇ ਦੁਆਲੇ ਹਸਪੀਟਲ ਵਗੈਰਾ, ਨਸ਼ਾ ਛੁਡਾਊ ਕੇਂਦਰ ਬਹੁਤ ਖੁੱਲੇ ਆ। ਤੇ ਇੱਕ ਵਾਰ ਸਾਡੇ ਪਿੱਛੇ ਜੇ ਰੋੜੀ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਵੀ, ਸਾਡੇ MLA ਸਾਹਿਬ ਨੇ ਵੀ ਇਹ ਗੱਲ ਕਹੀ ਸੀ, ਮੈਂ ਉਹਨਾਂ ਦਾ ਵੀ ਧੰਨਵਾਦ ਬਹੁਤ ਕਰਨਾ ਚਾਹੁੰਦਾ। ਉਹਨੇ ਕਿਹਾ ਸੀ ਕਿ ਤੁਸੀਂ ਜੇ ਕੋਈ ਨਸ਼ਾ ਕਰਦਾ ਤੇ ਤੁਸੀਂ ਕੋਈ ਪੈਸਾ ਨਹੀਂ ਦੇਣਾ, ਸਿਰਫ ਬੰਦੇ ਨੂੰ ਫੜ ਕੇ ਲੈ ਕੇ ਸਾਡੇ ਕੋਲ ਆਉਣਾ ਤੇ ਉਹਦਾ ਇਲਾਜ ਅਸੀਂ ਸਾਰਾ ਫ੍ਰੀ ਕਰਵਾਵਾਂਗੇ ਸਾਡੇ ਵੱਲੋਂ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ।
ਹਾਂਜੀ।
ਉਹਨਾਂ ਨੇ ਘੱਟੋ ਘੱਟ ਮੈਂ ਕਹਿੰਦਾ 300-350 ਬੱਚਿਆਂ ਦਾ ਫ੍ਰੀ ਇਲਾਜ ਕਰਾ ਚੁੱਕੇ ਨੇ। ਇਸੇ ਕਰਕੇ ਮੈਂ ਤੁਹਾਨੂੰ ਕਹਿੰਦਾ ਆ ਕਿ ਜੇ ਕੋਈ ਬੱਚਾ ਹੈ ਤਾਂ ਆਪਾਂ ਉਸ ਨੂੰ ਉਹਨਾਂ ਨੂੰ ਲੈ ਕੇ ਜਾ ਸਕਦੇ ਹਾਂ ਰੋੜੀ ਸਾਹਿਬ ਜੀ ਕੋਲ, ਉਹਨਾਂ ਦੇ ਉਹ ਆਪੇ ਹੀ ਇਲਾਜ ਉਹਨਾਂ ਦਾ ਕਰਾ ਦੇਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ, ਇਹ ਸਹੀ ਗੱਲ ਹੈ ਜੀ ਇਹ ਵੀ।
ਇਸੇ ਕਰਕੇ ਮੈਂ ਸਰ ਕਹਿ ਰਿਹਾ। ਹਾਂਜੀ,
ਤੇ ਬਾਕੀ ਕੋਈ ਨਹੀਂ, ਅਸੀਂ ਇਸ ਗੱਲ ਦਾ ਵੀ ਹੁਣ ਧਿਆਨ ਰੱਖਾਂਗੇ, ਹਾਂਜੀ, ਅੱਗੇ ਤੋਂ।
ਠੀਕ ਹੈ ਜੀ,
ਅਗਰ ਕੋਈ ਹੋਇਆ ਪਿੰਡ ਦੇ ਵਿੱਚ ਤਾਂ ਆਪਾਂ ਜ਼ਰੂਰ ਉਹਨਾਂ ਨੂੰ ਲੈ ਕੇ ਜਾਵਾਂਗੇ।
ਠੀਕ ਹੈ। ਬਾਕੀ ਜਿਹੜੀਆਂ ਤੁਹਾਡੇ ਮੇਨ ਮੇਨ ਮੰਗਾਂ ਨੇ, ਆਪਾਂ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਜੋ ਸਾਡੇ ਸਤਿਕਾਰਯੋਗ MLA ਤੇ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਨੇ, ਤੇ ਇੱਕ ਇਹਨਾਂ ਦੇ ਜਿਹੜੀ ਪਾਈਪਲਾਈਨ ਦੀ ਜੋ ਮੁੱਖ ਮੰਗ ਹੈ ਉਹ ਪੂਰੀ ਕੀਤੀ ਜਾਵੇ। ਇੱਕ ਜਿਹੜਾ ਇਹਨਾਂ ਦਾ ਸਕੂਲ ਹੈ ਉਹ ਸਕੂਲ ਅੰਦਰ ਲੈ ਕੇ ਆਇਆ ਜਾਵੇ। ਆਪਾਂ ਤੁਹਾਡੇ ਮੂਹਰੇ ਹੱਥ ਜੋੜਦੇ ਹਾਂ। ਤੇ ਦੂਜੀ ਹੋਰ ਕਿਹੜੀ ਭਾਜੀ ਸੀ ਇਸ ਤੋਂ ਇਲਾਵਾ, ਸਕੂਲ ਅੰਦਰ ਲੈ ਕੇ ਆਉਣ ਤੋਂ ਇਲਾਵਾ ਹੋਰ ਕਿਹੜੀ ਤੁਹਾਡੀ ਮੁੱਖ ਮੰਗ ਸੀ?
ਹਾਂਜੀ, ਮੁੱਖ ਮੰਗ ਸਰ ਸਾਡੀ ਇੱਕ ਸੀਵਰੇਜ ਦੀ ਸੀ ਜੀ ਤੇ ਦੂਸਰਾ, ਹਾਂਜੀ, ਸਕੂਲ ਦੀ ਹੋ ਗਈ ਜੀ ਤੇ ਦੂਜਾ ਸਾਡੇ ਕਮਿਊਨਿਟੀ ਹਾਲ ਦੀ ਬਹੁਤ ਜ਼ਿਆਦਾ ਪ੍ਰੋਬਲਮ।
ਹਾਂਜੀ ਜੀ, ਉਹ ਤਾਂ ਬੋਲਤੇ ਮੈਂ, ਸਕੂਲ ਦੀ ਹੋ ਗਈ। ਹਾਂਜੀ ਹਾਂਜੀ, ਕਮਿਊਨਿਟੀ ਹਾਲ ਦੀ। ਸਰ, ਕਮਿਊਨਿਟੀ ਹਾਲ ਦੀ ਬਹੁਤ ਤੁਹਾਨੂੰ ਵੀ ਸਰ ਨੂੰ ਆਪ ਤੁਸੀਂ ਪਤਾ ਹੀ ਹੈ ਸਰ, ਇਹ ਵੀ ਤੁਹਾਡੇ ਮੂਹਰੇ ਅਸੀਂ ਹੱਥ ਹੀ ਜੋੜਦੇ ਹਾਂ ਕਿ ਕਮਿਊਨਿਟੀ ਹਾਲ ਜ਼ਰੂਰ ਬਣਾਇਆ ਜਾਵੇ, ਕਿਉਂਕਿ ਹਰ ਇੱਕ ਕੁੜੀ ਦਾ ਸੁਪਨਾ ਹੁੰਦਾ ਕਿ ਉਹ ਵੀ ਜਿੱਦਾਂ ਹੁਣ ਅਮੀਰ ਕੁੜੀਆਂ, ਅਮੀਰ ਘਰ ਦੇ ਕੁੜੀ ਮਾਂ ਬਾਪ ਜਿਹੜੇ ਉਹ ਕਰਦੇ ਨੇ ਪੈਲਸਾਂ 'ਚ, ਤੇ ਹਰ ਇੱਕ ਕੁੜੀ ਦਾ ਸੁਪਨਾ ਹੁੰਦਾ ਕਿ ਮੈਂ ਵੀ ਪੈਲੇਸ ਵਿੱਚ ਵਿਆਹ ਕਰਾਵਾਂ। ਕਮਿਊਨਿਟੀ ਹਾਲ ਨੂੰ ਇਸ ਤਰ੍ਹਾਂ ਬਣਾਇਆ ਜਾਵੇ ਪੈਲੇਸ ਦੀ ਤਰ੍ਹਾਂ, ਤਾਂ ਕਿ ਉੱਥੇ ਵਿਆਹ ਹੋ ਸਕੇ ਜਾਂ ਕੋਈ ਗਰੀਬ ਬੰਦਾ ਹੋਰ ਕੋਈ ਫੰਕਸ਼ਨ ਹੋਵੇ ਆਪਣੇ ਘਰ ਦਾ, ਉਹ ਉੱਥੇ ਕਰ ਸਕੇ। ਇਸ ਦੇ ਨਾਲ ਹੀ ਸਰ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਬਹੁਤ ਟਾਈਮ ਦਿੱਤਾ, ਬਹੁਤ ਕੀਮਤੀ ਟਾਈਮ ਹੈ ਤੁਹਾਡਾ ਜੀ, ਕੱਢ ਕੇ ਦਿੱਤਾ। ਤੇ ਆਪਾਂ ਜੈ ਕ੍ਰਿਸ਼ਨ ਸਿੰਘ ਰੋਡੀ ਸਰਦਾਰ ਸਾਡੇ ਜੋ ਮਾਣਯੋਗ MLA ਸਾਹਿਬ ਨੇ, ਉਹਨਾਂ ਦੇ ਅੱਗੇ ਤੁਹਾਡੀਆਂ ਇਹ ਜਿਹੜੀਆਂ ਦੂਜੀਆਂ ਤੁਸੀਂ ਅਰਜ਼ਾਂ ਕੀਤੀਆਂ ਉਹ ਰੱਖਦੇ ਹਾਂ ਤੇ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਤੁਹਾਡਾ ਜੋ ਕੰਮ ਹੈ ਉਹ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ 'ਤੇ ਕਰਨ। ਬਹੁਤ ਬਹੁਤ ਧੰਨਵਾਦ ਸਰ ਜੀ।
ਬਹੁਤ ਬਹੁਤ ਧੰਨਵਾਦ।